ਪੰਜਾਬ ਵਿਧਾਨ ਸਭਾ ਦੀਆਂ ਚੋਣਾਂ 'ਚ ਇਸ ਟਾਈਮ ਸਭ ਤੋਂ ਵੱਡਾ ਮੁੱਦਾ ਡੇਰਾ ਸਿਰਸਾ ਮੁਖੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਹਮਾਇਤ ਹੈ। ਸਭ ਤੋਂ ਵੱਡੀ ਗੱਲ ਇਹ ਕਿ ਪੰਥਕ ਜਥੇਬੰਦੀਆਂ 'ਚ ਇਸ ਖਿਲਾਫ ਰੋਸ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਮੰਤਰੀ, ਐਮਐਲਏ ਡੇਰੇ ਦੀ ਸ਼ਰਨ 'ਚ ਗਏ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਅਸੀਂ ਸਮਰਥਨ ਨਹੀਂ ਮੰਗਿਆ, ਡੇਰੇ ਨੇ ਸਮਰਥਨ ਦਿੱਤਾ ਹੈ। ਪੰਥਕ ਜਥੇਬੰਦੀਆਂ 'ਚ ਰੋਸ ਹੈ। ਸਿੰਘ ਸਾਹਿਬਾਨ ਨੇ ਜੋ ਕੌਮ ਦੇ ਸਭ ਤੋਂ ਮੁਖੀ ਮੰਨੇ ਜਾਂਦੇ ਨੇ, ਸਿੰਘ ਸਾਹਿਬਾਨ ਇਸ ਫੈਸਲੇ ਬਾਰੇ ਕੀ ਸੋਚ ਰਹੇ ਨੇ? ਅਸੀਂ ਇਹ ਸੰਪਰਕ ਕਰਨ ਦੀ ਕੋਸ਼ਿਸ਼ ਸਾਰੇ ਹੀ ਸਿੰਘ ਸਾਹਿਬਾਨਾਂ ਨੂੰ ਕੀਤੀ, ਪਰ ਕਈ ਸਿੰਘ ਸਾਹਿਬਾਨਾਂ ਦੇ ਫੋਨ ਆਫ ਆ ਰਹੇ ਨੇ। ਅਸੀਂ Takht Shri Damdama Sahib ਪਹੁੰਚੇ ਹਾਂ, ਜਿੱਥੇ 2007 ਦੇ ਅੰਦਰ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਬਕਾਇਦਾ ਤੌਰ ਤੇ ਸਿੰਘ ਸਾਹਿਬਾਨਾਂ ਵੱਲੋਂ ਕਿ ਡੇਰੇ ਨਾਲ ਕੋਈ ਸਾਂਝ ਸਿੱਖ ਨਹੀਂ ਰੱਖਣਗੇ। ਡੇਰਾਵਾਦ ਦੇ ਖਿਲਾਫ ਵੱਡੀ ਲੜਾਈ ਇੱਥੋਂ ਵਿੱਢੀ ਗਈ ਸੀ। ਅਸੀਂ ਇਸ ਤਖਤ ਦੇ ਉੱਤੇ ਖੜੇ ਹਾਂ, ਸਾਡੇ ਨਾਲ ਨੇ Takht Shri Damdama Sahib ਦੇ ਸਿੰਘ ਸਾਹਿਬਾਨ ਗਿਆਨੀ ਗੁਰਮੁਖ ਸਿੰਘ। ਉਹਨਾਂ ਤੋਂ ਪੁੱਛਦੇ ਹਾਂ ਕਿ ਜਦੋਂ ਤੁਸੀਂ ਉਦੋਂ ਸੋਚ ਰਹੇ ਸੀ ਉਦੋਂ ਕੀ ਸੋਚਦੇ ਸੀ, ਅੱਜ ਜਦੋਂ ਫੈਸਲਾ ਲਿਆ ਸ਼੍ਰੋਮਣੀ ਅਕਾਲੀ ਦਲ ਤੇ ਡੇਰਾ ਮੁਖੀ ਨੇ, ਹੁਣ ਉਹ ਕੀ ਸੋਚ ਰਹੇ ਨੇ? ਕਿਉਂਕਿ ਉਹਨਾਂ ਤੇ ਇਲਜ਼ਾਮ ਵੀ ਲੱਗਦਾ ਰਿਹਾ ਕਿ ਡੇਰਾ ਮੁਖੀ ਨੂੰ ਖਾਸ ਤੌਰ ਦੇ ਉੱਤੇ ਜਦੋਂ ਮਾਫੀ ਦਿਵਾਉਣ ਦੀ ਗੱਲ ਆਈ ਤਾਂ ਗਿਆਨੀ ਗੁਰਮੁਖ ਸਿੰਘ ਨੇ ਦਵਾਈ, ਉਦੋਂ ਉਹਨਾਂ ਦੀ ਸਾਖ ਦਾਅ ਤੇ ਲੱਗੀ ਸੀ। ਅਸੀਂ ਉਦੋਂ ਵੀ ਇੰਟਰਵਿਊ ਕੀਤਾ ਸੀ, ਹੁਣ ਵੀ ਉਹਨਾਂ ਕੋਲ ਪੁੱਜਿਆ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਇਹ ਕਿ ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ, ਜੋ ਅਕਾਲੀ ਦਲ ਨੇ ਫੈਸਲਾ ਲਿਆ, ਜੋ ਡੇਰਾ ਮੁਖੀ ਨੇ ਸਮਰਥਨ ਦਿੱਤਾ ਹੈ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਾਤਸ਼ਾਹੀ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ, ਇਹ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਤੇ ਸਨ 2007 ਵਿੱਚ ਜਿਹੜਾ ਡੇਰਾ ਮੁਖੀ ਨਖੱਟੂ ਸਰਸੇ ਵਾਲਾ ਹੈ, ਉਹਦੇ ਸਬੰਧ ਵਿੱਚ ਸਭ ਤੋਂ ਵੱਡਾ ਫੈਸਲਾ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਉਸ ਵਕਤ ਲਿਆ ਸੀ ਕਿ ਇਸ ਵਿਅਕਤੀ ਨਾਲ ਕਿਸੇ ਪ੍ਰਕਾਰ ਦੀ ਭਾਈਚਾਰਕ, ਧਾਰਮਿਕ ਔਰ ਰਾਜਨੀਤਿਕ, ਸਮਾਜਿਕ ਇਹ ਕੋਈ ਸਾਂਝ ਇਸ ਦੇ ਨਾਲ ਕਦੀ ਵਾਸਤੇ ਨਹੀਂ ਰੱਖਣੀ। ਇਥੋਂ ਤੱਕ ਕਿ ਇਸ ਦੇ ਕਿਸੇ ਵਿਅਕਤੀ ਨਾਲ ਵੀ ਕਿਸੇ ਪ੍ਰਕਾਰ ਦੀ ਖਾਲਸਾ ਪੰਥ ਕੋਈ ਸਾਂਝ ਨਾ ਰੱਖੇ। ਇਹ ਹੁਕਮਨਾਮਾ ਉਸ ਸਮੇਂ ਜਾਰੀ ਹੋਇਆ ਸੀ। ਸਭ ਤੋਂ ਵੱਡੀ ਗੱਲ ਯਾਦਵਿੰਦਰ ਜੀ, ਜੋ ਤਖਤ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਤੋਂ ਹੁਕਮਨਾਮਾ ਜੋ ਜਾਰੀ ਹੁੰਦਾ ਹੈ, ਉਹ ਕੋਈ 5-7 ਸਾਲ ਵਾਸਤੇ ਨਹੀਂ ਹੁੰਦਾ, 25-30 ਸਾਲ ਵਾਸਤੇ ਨਹੀਂ, ਹਜ਼ਾਰਾਂ ਸਾਲਾਂ ਤੱਕ ਵੀ ਉਹ ਉਸੇ ਤਰ੍ਹਾਂ ਹੀ ਆਪਣੀ ਰੂਹਾਨੀਅਤ, ਆਪਣਾ ਰੂਪ ਰੰਗ, ਆਪਣਾ ਕੱਦ ਕਾਠ, ਆਪਣਾ ਮਿਆਰ ਉਹ ਸਦਾ ਵਾਸਤੇ ਖਾਲਸਾ ਪੰਥ ਵਿੱਚ ਉਹ ਕਾਇਮ ਰੱਖਦਾ ਹੈ। ਮੈਂ ਸੋਚਦਾ ਕਿ ਜੇ ਅੱਜ ਦੇ ਹਾਲਾਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਨਖੱਟੂ ਸਰਸੇ ਵਾਲੇ ਤੋਂ ਇਹ ਸਮਰਥਨ ਲੈ ਲਿਆ ਹੈ ਔਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਤਖਤਾਂ ਦੇ ਉੱਪਰ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜੇ ਇਹਨਾਂ ਨੂੰ ਸ਼ਰਧਾ ਔਰ ਭਾਵਨਾ ਨਹੀਂ ਰਹੀ, ਇਹ ਸਭ ਤੋਂ ਮਾੜੀ ਗੱਲ ਪੰਥ ਵਾਸਤੇ ਅੱਜ ਸ਼ੁਰੂਆਤ ਹੋ ਚੁੱਕੀ ਹੈ। ਮੇਰੀ ਸੋਚ ਇਹ ਹੈ।
ਸ਼੍ਰੋਮਣੀ ਅਕਾਲੀ ਦਲ ਨੂੰ 97 ਸਾਲ ਹੋ ਗਏ ਘੱਟੋ ਘੱਟ ਬਣੀ, ਇਹ ਪਾਰਟੀ ਬੜੀ ਪੁਰਾਣੀ ਹੈ, ਪੰਥ ਦੀ ਨੁਮਾਇੰਦਗੀ ਕਰਦੀ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿੱਧਰ ਨੂੰ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ? ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਲੱਗਿਆ ਕਿ ਡੇਰਾ ਸਿਰਸਾ ਜ਼ਰੂਰੀ ਹੈ?
ਇਹ ਦੇਖੋ, ਇਹ ਤਾਂ ਤੁਸੀਂ ਪਤਾ ਲੈ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੰਚਾਲਕ ਹਨ ਉਹਨਾਂ ਤੋਂ ਪਤਾ ਲੈ ਸਕਦੇ ਹੋ ਕਿ ਉਹਨਾਂ ਨੂੰ ਕਿਉਂ ਲੱਗਾ ਕਿ ਪੰਥ ਨੂੰ ਛੱਡ ਕੇ ਇੱਕ ਨਖੱਟੂ ਦੀ ਪੈਰਾਂ ਦੇ ਵਿੱਚ ਜਾ ਕੇ ਬੈਠਣਾ। ਇਹ ਤਾਂ ਤੁਸੀਂ ਉਹਨਾਂ ਤੋਂ ਪਤਾ ਲੈ ਸਕਦੇ ਹੋ, ਮੈਂ ਨਹੀਂ ਕਹਿ ਸਕਦਾ ਕਿ ਉਹਨਾਂ ਨੂੰ ਕੀ ਲੱਗਾ ਕੀ ਨਹੀਂ, ਕਿਉਂ ਉਹਨਾਂ ਨੇ ਪੰਥ ਨੂੰ ਛੱਡਿਆ, ਕਿਉਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਇਸ ਪਾਵਨ ਹੁਕਮਨਾਮੇ ਦੀ ਉਲੰਘਣਾ ਕੀਤੀ, ਇਹ ਤਾਂ ਉਹੀ ਦੱਸ ਸਕਦੇ।
ਤੁਸੀਂ ਜਥੇਦਾਰ ਹੋ, ਤੁਹਾਨੂੰ ਕੀ ਲੱਗਦਾ ਪੰਥ ਚੋਂ ਛੇਕਿਆ ਜਾਂਦਾ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੀ ਸ਼ਰਨ 'ਚ ਜਾਂਦੇ ਨੇ? ਤੁਹਾਡਾ ਹੁਕਮਨਾਮਾ ਉਹਨਾਂ ਖਿਲਾਫ ਕੀ ਹੈਗਾ? ਜਥੇਦਾਰ ਕੀ ਹੁਕਮ ਸੁਣਾਉਣਗੇ ਹੁਣ?
ਇਹ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ, ਉਹਨਾਂ ਦਾ ਅਧਿਕਾਰ ਖੇਤਰ ਹੈ ਕਦੋਂ ਮੀਟਿੰਗ ਉਹ ਸੱਦਦੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦਣ ਤੋਂ ਬਾਅਦ ਉਹ ਕਿਸ ਤਰ੍ਹਾਂ ਦੀ ਵਿਚਾਰ ਚਰਚਾ ਕਰਦੇ ਆ, ਕੀ ਬੁਲਾਉਂਦੇ ਆ, ਕੀ ਕਰਦੇ, ਇਹ ਤਾਂ ਤੁਸੀਂ ਉਹਨਾਂ ਦੇ ਪਾਸੋਂ ਪੁੱਛ ਸਕਦੇ ਹੋ। ਇਹ ਮੇਰੇ ਵਾਸਤੇ
ਤੁਹਾਡੀ ਕੀ ਰਾਏ ਹੋ? ਮੰਨ ਲਓ ਮੀਟਿੰਗ ਹੁੰਦੀ ਹੈ ਤਾਂ ਤੁਸੀਂ ਉੱਥੇ ਕੀ ਰਾਏ ਦਿਓਗੇ, ਤੁਸੀਂ ਕੀ ਕਹੋਗੇ ਮੀਟਿੰਗ?
ਇਹ ਤਾਂ ਤੁਸੀਂ ਉਸ ਸਮੇਂ ਵਕਤ ਦੇ ਹਿਸਾਬ ਨਾਲ ਖੁਦ ਆਪ ਦੇਖੋਗੇ ਕਿ ਮੈਂ ਕੀ ਕਹਾਂਗਾ। ਜੋ ਸਿੱਖੀ ਦੀ ਮਾਨ ਤੇ ਮਰਿਆਦਾ, ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਤਨਖਾਹਨਾਮੇ ਤੇ ਰਹਿਤਨਾਮੇ, ਜੋ ਸਿੱਖੀ ਦੀਆਂ ਮਹਾਨ ਇਹ ਰਵਾਇਤਾਂ, ਇਹਦੇ ਅਨੁਸਾਰ ਜੋ ਸਰਬਣ ਆਇਆ ਉਹ ਮੈਂ ਕਹਾਂਗਾ ਜ਼ਰੂਰ।
ਤੁਹਾਨੂੰ ਕੀ ਲੱਗਦਾਗਾ ਅਕਾਲੀ ਦਲ ਨੂੰ ਤੁਸੀਂ ਹੁਣ ਕਿਵੇਂ ਦੇਖ ਰਹੇ ਹੋਗੇ? ਅਕਾਲੀ ਦਲ ਇੱਕ ਪੁਰਾਣੀ ਪੰਥਕ ਪਾਰਟੀ ਹੈ, ਉਹਨੂੰ ਕਿਵੇਂ ਦੇਖ ਰਹੇ ਹੋ? ਅਕਾਲ ਤਖਤ ਤੇ ਐਸਜੀਪੀਸੀ ਨਾਲ ਮਿਲ ਕੇ ਚੱਲਦੀ ਰਹੀ ਹੈਗੀ, ਹਮੇਸ਼ਾ ਇਹਦੀ ਸ਼ਰਨ 'ਚ ਰਹੀ ਹੈ। ਹੁਣ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ? ਅਕਾਲੀ ਦਲ ਦਾ ਜੋ ਕਿਰਦਾਰ ਆ ਕਿੱਧਰ ਨੂੰ ਜਾ ਰਿਹਾ ਉਹ?
ਦੇਖੋ, ਅਕਾਲੀ ਦਲ ਦਾ ਕਿਰਦਾਰ ਤੁਸੀਂ ਗੱਲ ਕੀਤੀ ਹੈ, ਮੇਰੀਆਂ ਨਜ਼ਰਾਂ 'ਚ ਕੁਝ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਅਕਾਲੀ ਦਲ ਆਪਣਾ ਕਿਰਦਾਰ ਜਿਹੜਾ ਇਸ ਵਕਤ ਹਾਰ ਚੁੱਕਾ ਹੈ। ਸਰਕਾਰ ਦਾ ਹਾਰ ਜਾਣਾ ਅਲੱਗ ਚੀਜ਼ ਹੈ। ਪਾਰਟੀਆਂ ਕਿਸੇ ਸਟੇਟ ਵਿੱਚ, ਕਿਸੇ ਦੇਸ਼ ਵਿੱਚ ਜਿੱਤਾਂ ਵੀ ਪ੍ਰਾਪਤ ਕਰਦੀਆਂ ਆਈਆਂ ਔਰ ਹਾਰਾਂ ਵੀ ਹੁੰਦੀਆਂ ਆਈਆਂ, ਇਹ ਕੋਈ ਵੱਡੀ ਗੱਲ ਨਹੀਂ ਹੈ। ਪਰੰਤੂ ਕਿਸੇ ਪਾਰਟੀ ਵਾਸਤੇ ਜਿਸ ਪਾਰਟੀ ਨੂੰ ਪੰਥਕ ਪਾਰਟੀ ਕਿਹਾ ਜਾਂਦਾ ਹੋਵੇ, ਉਹ ਆਪਣਾ ਕਿਰਦਾਰ ਹਾਰ ਜਾਏ, ਇਹ ਸਭ ਤੋਂ ਮਾੜੀ ਗੱਲ ਹੈ, ਸਭ ਤੋਂ ਮਾੜੀ।
ਤੁਹਾਨੂੰ ਕਿਉਂ ਲੱਗਦਾ ਕਿ ਕਿਰਦਾਰ ਹਾਰ ਗਈ? ਉਹ ਤਾਂ ਕਹਿੰਦੇ ਆ ਕਿ ਅਸੀਂ ਬੜਾ ਵਧੀਆ ਫੈਸਲਾ ਲਿਆ, ਸਾਨੂੰ ਇਹਦੇ ਨਾਲ ਬੈਨੀਫਿਟ ਹੋਣ ਜਾ ਰਿਹਾ ਹੈਗਾ, ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਤੀਜੀ ਵਾਰ।
ਤੁਸੀਂ ਦੇਖ ਹੀ ਲੈਣਾ ਕਿੰਨਾ ਕੁ ਬੈਨੀਫਿਟ ਹੈ। ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰਾਂਗਾ, ਤੁਸੀਂ ਆਪਣੇ ਆਪ ਨੂੰ ਤਿੱਖੇ ਸਵਾਲ ਕਰਕੇ ਕਾਫੀ ਥੋੜਾ ਤੇਜ਼ੀ ਚ ਲੈ ਆਉਂਦੇ ਹੋ, ਪਰ ਥੋੜਾ ਸਵਾਲ ਦਾ ਜਵਾਬ ਲੈਣ ਵਾਸਤੇ ਥੋੜਾ ਠਰਮਾ ਵੀ ਚਾਹੀਦਾ ਹੈ। ਨਾ ਤਾਂ ਸਰਸੇ ਵਾਲੇ ਨਖੱਟੂ ਨੇ ਕੋਈ ਵੋਟ ਅਕਾਲੀ ਦਲ ਨੂੰ ਪਾਉਣੀ ਹੈ, ਨਾ ਉਹਦੀ ਵੋਟ ਪਾਉਣ ਦੀ ਕੋਈ ਸੋਚ ਹੈ। ਸਰਸੇ ਵਾਲੇ ਦੀ ਇੱਕੋ ਇੱਕ ਸੋਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਥਕ ਪਾਰਟੀ ਹੈ, ਇਹਨੂੰ ਸਿੱਖ ਮਾਨਸਿਕਤਾ ਚੋਂ ਥੱਲੇ ਪੈਰਾਂ ਵਿੱਚ ਕਿੱਦਾਂ ਸੁੱਟਣਾ, ਕਿੱਦਾਂ ਰੋਲਣਾ ਹੈ। ਉਹਨੇ ਇੱਕ ਪੱਤਾ ਖੇਲਿਆ ਹੈ ਅਕਾਲੀ ਦਲ ਨੂੰ ਸਬਕ ਸਿਖਾਉਣ ਵਾਸਤੇ। ਉਹਨੇ ਇੱਕ ਇਹੋ ਜਿਹਾ ਫੈਸਲਾ ਲੈ ਲਿਆ ਕਿ ਮੈਂ ਇਹਨੂੰ ਸਮਰਥਨ ਦਿੰਦਾ ਹੈ। ਅੱਜ ਦੇ ਹਾਲਾਤਾਂ ਵਿੱਚ ਤੁਸੀਂ ਖਾਸ ਕਰਕੇ ਜਾ ਕੇ ਪਿੰਡਾਂ ਦੀਆਂ ਸਿੱਖ ਸੰਗਤਾਂ ਵਿੱਚ ਜਾ ਕੇ ਵਿਚਰ ਕੇ ਦੇਖੋ, ਮੇਰਾ ਖਿਆਲ ਤੁਸੀਂ ਜਾ ਕੇ ਵੀ ਆਏ ਹੋਵੋਗੇ, ਗਰਮ ਖਿਆਲੀ ਤਾਂ ਛੱਡ ਦਿਓ, ਜਿਹੜੀ ਸਧਾਰਨ ਸਿੱਖ ਸੰਗਤ ਜਿਹੜੀ ਅਕਾਲੀ ਦਲ ਨਾਲ ਪੱਕੇ ਤੌਰ ਤੇ ਵੋਟ ਜੁੜੀ ਹੋਈ ਸੀ, ਅੱਜ ਉਹ ਵੀ ਕਿਨਾਰਾ ਕਰਕੇ ਘਰ ਬੈਠੀ ਹੈ, ਕਿਉਂਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਾਵਨ ਸਰੂਪ, ਪੰਜਾਂ ਤਖਤਾਂ ਦੀ ਆਨ ਸ਼ਾਨ, ਸਿੱਖ ਮਾਨਸਿਕਤਾ ਦਾ ਸਦਾ ਵਾਸਤੇ ਸ਼ਿੰਗਾਰ ਬਣ ਕੇ ਰਹੀ ਹੈ। ਇਸ ਵਾਸਤੇ ਸਿੱਖ ਸੰਗਤ ਜਿਹੜੀ ਆ, ਤੁਸੀਂ ਦੇਖ ਹੀ ਲੈਣਾ ਕਿ ਹੁਣ ਉਹਦੀਆਂ ਵੋਟਾਂ ਤੇ ਕੀ ਆਉਣੀਆਂ ਤੇ ਆਪਦੀਆਂ ਖਿਸਕਾ ਕੇ ਬਹਿ ਗਏ ਆ।
ਇੱਕ ਪਾਸੇ ਤੁਸੀਂ ਕਿਹਾ ਕਿਰਦਾਰ ਜਿਹੜਾ ਹੈਗਾ ਡਿੱਗਿਆ ਅਕਾਲੀ ਦਲ ਦਾ, ਦੂਜੇ ਪਾਸੇ ਅਜੇ ਵੀ ਪੰਥਕ ਪਾਰਟੀ ਹੈ ਅਕਾਲੀ ਦਲ।
ਹਾਂਜੀ,
ਹੁਣ ਵੀ ਮੰਨਦੇ ਹੋ ਉਹਨੂੰ ਅਕਾਲੀ ਦਲ ਪੰਥਕ ਪਾਰਟੀ ਹੈ, ਪੰਥ ਦੀ ਰਹਿਨਮਾਈ ਕਰ ਰਹੀ ਹੈ ਜਿਹੜਾ ਇਹ ਫੈਸਲਾ ਲਿਆ?
ਅਕਾਲੀ ਦਲ ਦਾ ਪੰਥਕ ਪਾਰਟੀ ਰਹੂਗੀ। ਬਹੁਤ ਟੈਕਨੀਕਲੀ ਪੁਆਇੰਟ ਇਹਨੂੰ ਥੋੜਾ ਜਿਹਾ ਸੋਚ ਵਿੱਚ ਰੱਖਿਓ। ਅਕਾਲੀ ਦਲ ਦੀ ਸਥਾਪਨਾ, ਇਹਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ 1921 ਵਿੱਚ ਹੋਇਆ ਹੈ। 1920 ਵਿੱਚ ਇਹਦੀ ਨੀਂਹ ਰੱਖੀ ਗਈ ਹੈ, 1921 ਵਿੱਚ ਇਹਦਾ ਜਨਮ ਹੁੰਦਾ ਹੈ। ਅਕਾਲੀ ਦਲ ਜੋ ਨਾਮ ਹੈ, ਇਹ ਪਾਰਟੀ ਤਾਂ ਸਦਾ ਪੰਥਕ ਰਹੇਗੀ, ਪਰੰਤੂ ਇਹਦੇ ਸੰਚਾਲਕ ਜਿਹੜੇ ਹਨ, ਅਗਰ ਉਹ ਕਿਰਦਾਰ ਹਾਰ ਜਾਂਦੇ ਤਾਂ ਉਹ ਸਮੇਂ-ਸਮੇਂ ਅਨੁਸਾਰ ਆਪਣੇ ਆਪ ਪਾਸੇ ਹੋ ਜਾਂਦੇ ਆ। ਅਕਾਲੀ ਦਲ ਤਾਂ ਪੰਥਕ ਰਹੇਗਾ।
ਤੁਹਾਨੂੰ ਕੀ ਲੱਗਦਾ ਇਹਦੇ ਪ੍ਰਧਾਨ ਆਪਣਾ ਕਿਰਦਾਰ ਹਾਰ ਚੁੱਕੇ ਨੇ?
ਤੁਹਾਡੇ ਸਾਹਮਣੇ ਆ, ਹੋ ਗਿਆ, ਸਾਰਾ ਕੁਝ ਹੋ ਗਿਆ। ਹੁਣ ਤਾਂ ਵਿਆਖਿਆ ਕਰਨ ਦੀ ਲੋੜ ਨਹੀਂ ਹੈ, ਹੁਣ ਤਾਂ ਦੱਸਣ ਦੀ ਲੋੜ ਨਹੀਂ, ਹੁਣ ਤਾਂ ਕਿਰਦਾਰ ਹਾਰ ਗਏ,
ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਆਪਣਾ ਕਿਰਦਾਰ ਹਾਰ ਚੁੱਕੇ ਨੇ।
ਸਭ ਕੁਝ ਹੋ ਗਿਆ, ਮਲਗਾਮੇਟ ਹੋ ਗਈ ਰਵਾਇਤ।
ਤੁਸੀਂ ਪੰਥ ਦੇ ਜਥੇਦਾਰ ਹੋ, ਤੁਸੀਂ ਕਦੇ ਆਮ ਤੌਰ ਤੇ ਜਦੋਂ ਗੱਲਬਾਤ ਹੁੰਦੀ ਹੋਊ ਤੁਹਾਡੀ ਸੁਖਬੀਰ ਬਾਦਲ ਨਾਲ ਵੀ, ਪ੍ਰਕਾਸ਼ ਸਿੰਘ ਬਾਦਲ ਨਾਲ ਜਾਂ ਪੰਥਕ ਲੀਡਰਾਂ ਨਾਲ, ਤੁਸੀਂ ਉਹਨਾਂ ਨੂੰ ਕਦੇ ਗੱਲ ਕਹੀ ਨਹੀਂ ਕਿ ਭਾਈ ਰਾਹ ਤੇ ਰਹੋ?
ਮੈਨੂੰ ਤਾਂ ਜਿੰਨੀ ਵਾਰ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਮਿਲੇ ਹਨ, ਤੁਹਾਨੂੰ ਉਸ ਗੱਲ ਦਾ ਨਹੀਂ ਪਤਾ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਦੀ ਸੇਵਾ ਹੋ ਰਹੀ ਆ। ਸੰਨ 1921 ਸਾਕਾ ਤੇ ਸਾਕਾ 1984, ਉਸ ਅਸਥਾਨ ਤੇ ਜਿੰਨੀ ਵਾਰ ਵੀ ਮੈਨੂੰ ਮਿਲੇ ਹਨ, ਮੈਂ ਹਰ ਹੀਲੇ ਯਤਨ ਕੀਤਾ ਕਿ ਪੰਥ ਦੀ ਮਾਨ ਤੇ ਮਰਿਆਦਾ, ਪੰਥਕ ਰਵਾਇਤਾਂ ਅਕਾਲੀ ਦਲ ਦਾ ਸ਼ਿੰਗਾਰ ਹਨ ਔਰ ਇਸ ਜਾਬਤੇ ਵਿੱਚ ਰਹਿਣਾ, ਡਿਸਿਪਲਨ ਤੇ ਮਰਿਆਦਾ ਵਿੱਚ ਰਹਿਣਾ ਇਹ ਅਤ ਜ਼ਰੂਰੀ। ਮੈਂ ਆਪਣੇ ਕੰਨਿਓ ਪੂਰਾ ਰੋਲ ਨਿਭਾਉਂਦਾ ਰਿਹਾ, ਮੰਨੇ ਕੋ ਨਾ ਮੰਨੇ ਤਾਂ ਅਗਲੇ ਦੀ ਬਾਤ।
ਪਰ ਤੁਹਾਡੇ ਤੇ ਤਾਂ ਐਲੀਗੇਸ਼ਨ ਲੱਗਦੇ ਨੇ ਨਾ ਉਦੋਂ ਵੀ ਕਿ ਤੁਸੀਂ ਤਾਂ ਜੀ ਸਮਝੌਤਾ, ਅੱਜ ਤੁਸੀਂ ਨਿਖੱਟੂ ਕਹਿ ਰਹੇ ਹੋ, ਉਦੋਂ ਐਲੀਗੇਸ਼ਨ ਲੱਗਿਆ ਕਿ ਸਮਝੌਤਾ ਤੁਸੀਂ ਕਰਾਇਆ, ਤੁਸੀਂ ਜਹਾਜ਼ ਚੜ੍ਹ ਕੇ ਗਏ, ਤੁਸੀਂ ਇਹ ਸਮਝੌਤਾ ਕਰਾਇਆ ਕਿ ਡੇਰਾ ਮੁਖੀ ਨੂੰ ਮਾਫੀ ਦਿਓ।
ਯਾਦਵਿੰਦਰ ਜੀ, ਇੱਕ ਗੱਲ ਤੁਸੀਂ ਖਿਆਲ 'ਚ ਰੱਖੋ, ਉਸ ਸਮੇਂ ਜਿਹੜੇ ਇੰਟਰਵਿਊ ਆਣ ਕੇ ਸ੍ਰੀ ਅਕਾਲ ਤਖਤ ਸਾਹਿਬ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ ਤੁਸੀਂ ਮੇਰੇ ਤੋਂ ਆਣ ਕੇ ਕੀਤੀ ਸੀ, ਉਹਦੇ ਵਿੱਚ ਮੈਂ ਕੀ ਕੁਝ ਕਿਹਾ ਸੀ ਉਹ ਸਾਰਾ ਤੁਸੀਂ ਦੁਬਾਰਾ ਵੀ ਸੰਗਤ ਨੂੰ ਸੁਣਾ ਸਕਦੇ ਹੋ। ਅਗਰ ਮੈਂ ਨਿਸ਼ਚਾ ਕਰੋ, ਜੇ ਮੈਂ ਮਾਫੀ ਦਵਾਈ ਹੁੰਦੀ ਤੇ ਅੱਜ ਉਹ ਨਖੱਟੂ ਦੇ ਇਸ ਤਰ੍ਹਾਂ ਮੈਂ ਕੋਈ ਇਸ ਤਰ੍ਹਾਂ ਦਾ ਡਿਸੀਜਨ ਲੈ ਸਕਦਾ ਸੀ?
ਕਦੀ ਵਾਸਤੇ ਵੀ ਇਹ ਸੋਚਿਆ ਵੀ ਨਹੀਂ ਜਾ ਸਕਦਾ।
ਕੌਣ ਸੀ ਇਹ ਲੋਕ ਜਿਹੜੇ ਫਿਰ, ਜੇ ਤੁਸੀਂ ਕਹਿ ਰਹੇ ਹੋ ਇਸ ਤਰ੍ਹਾਂ ਦੀ ਗੱਲ ਆ ਰਹੀ ਸੀ ਨਾ, ਕਿਸੇ ਨੇ ਤਾਂ ਪੰਥ ਚਲਾਈ ਹੋਈ ਗੱਲ, ਇਹ ਕੌਣ ਸੀ ਜਿਹਨੇ ਗੱਲ ਚਲਾਈ?
ਇਹ ਤਾਂ ਦੇਖੋ, ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਨੂੰ ਵੀ ਪਤਾ ਔਰ ਸਮੁੱਚੇ ਪੰਥ ਨੂੰ ਵੀ ਪਤਾ ਕਿ ਉਸ ਸਮੇਂ ਉਹ ਕਿਹੜੇ ਲੋਕ ਸਨ ਜਿਨ੍ਹਾਂ ਨੇ ਮੇਰੀ ਇਸ ਤਰ੍ਹਾਂ ਦੇ ਹਾਲਾਤ ਕੂੜ ਪ੍ਰਚਾਰ ਦੇ ਵਿੱਚ ਪੈਦਾ ਕੀਤੇ ਸਨ, ਮੇਰੇ ਪ੍ਰਤੀ ਨਿੰਦਾ ਕਰਕੇ, ਕੂੜ ਪ੍ਰਚਾਰ ਕਰਕੇ, ਉਹ ਤੁਹਾਨੂੰ ਵੀ ਪਤਾ ਹੈ।
ਪੰਥ ਜਾਣਨਾ ਚਾਹੁੰਦਾ ਕਿਹੜਾ ਨਾਂ ਸੀ?
ਨਹੀਂ, ਮੈਂ ਨਹੀਂ ਕਹਿਣਾ ਨਹੀਂ ਚਾਹੁੰਦਾ ਇਸ ਤਰ੍ਹਾਂ ਦਾ ਨਿੱਜੀ ਤੌਰ ਤੇ ਕਿਸੇ ਨੂੰ, ਸਮੁੱਚੇ ਪੰਥ ਨੂੰ ਪਤਾ ਹੈ। ਮੇਰੇ ਤੋਂ ਕਾਹਨੂੰ ਕਹਾਉਂਦੇ ਹੋ ਤੁਸੀਂ?
ਅੱਛਾ, ਤੁਹਾਡੀ ਗੱਲ ਹੋਈ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੇ ਨਾਲ ਜਾਂ ਜਿਹੜਾ ਹੋਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ, ਜਥੇਦਾਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਇਸ ਮਸਲੇ ਦੇ ਉੱਤੇ ਜੋ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਵੀ ਇਹੀ ਕਹਿਣਗੇ?
ਜੀ, ਮੈਂ ਸਿੰਘ ਸਾਹਿਬਾਨਾਂ ਨੂੰ ਟੈਲੀਫੋਨ ਲਾਉਣ ਦਾ ਯਤਨ ਕੀਤਾ, ਪਰੰਤੂ ਸਵਿਚ ਆਫ ਸਨ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਡੂੰਗਰ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਭਰੇ ਹੋਏ ਮਨ ਦੇ ਨਾਲ ਜੋ ਮੈਨੂੰ ਸ਼ਬਦ ਕਹੇ ਨੇ, ਉਹਨਾਂ ਕਿਹਾ ਕਿ ਮੈਂ ਬਹੁਤ ਦੁਖੀ ਹਾਂ ਇਸ ਫੈਸਲੇ ਤੋਂ, ਉਹਨਾਂ ਨੇ ਖੁਦ ਕਹਿ ਦਿੱਤਾ। ਦੂਜੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਤੌਰ ਤੇ ਇੱਕ ਅੱਧਾ ਰਹਿ ਗਿਆ ਹੋਵੇ ਤੇ ਮੈਂ ਕਹਿ ਨਹੀਂ ਸਕਦਾ, ਸਮੁੱਚੇ ਤੌਰ ਤੇ ਜਿੰਨੀ ਮੈਨੇਜਮੈਂਟ ਹੈ, ਜਿੰਨੇ ਸਕੱਤਰ ਹਨ, ਮੈਨੇਜਰ ਹਨ, ਮੇਰੇ ਨਾਲ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਸੰਪਰਕ ਸਾਧ ਕੇ ਬਹੁਤ ਦੁੱਖ ਜ਼ਾਹਰ ਕੀਤਾ ਹੈ। ਉਹ ਬਹੁਤ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਉਹ ਕਹਿੰਦੇ ਵੀ ਜਿਹੜੇ ਇੱਟੇ ਰੋੜੇ ਸਾਨੂੰ ਕਹਿੰਦੇ ਆਉਣ ਵਾਲੇ ਸਮੇਂ 'ਚ ਵੱਜਣੇ ਆ, ਕਹਿੰਦੇ ਸਿੰਘ ਸਾਹਿਬ ਤੁਹਾਡੇ ਤੇ ਸਾਡੀ ਨਿਗਾਹ ਹੈ, ਜੇ ਬਚਾ ਸਕਦੇ ਹੋ ਤਾਂ ਤੁਸੀਂ ਸਾਨੂੰ ਬਚਾਓ। ਇੱਥੋਂ ਤੱਕ ਵੀ ਦੁੱਖ ਜ਼ਾਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਔਰ ਮੈਨੇਜਰ ਸੇਵਾਦਾਰਾਂ ਤੱਕ ਵੀ ਸਮੁੱਚੀ ਮਾਨਸਿਕਤਾ ਹਿੱਲ ਗਈ, ਐਸੇ ਹਾਲਾਤ ਬਣੇ ਪਏ।
ਇੱਕ ਪ੍ਰਚਾਰ ਹੁੰਦਾ ਕਿ ਜਥੇਦਾਰ ਨੇ ਜਿਹੜੇ ਚਾਹੇ ਅਕਾਲ ਤਖਤ ਦਾ ਚਾਹੇ ਦਮਦਮਾ ਸਾਹਿਬ ਦਾ, ਬਾਦਲ ਦੇ ਲਿਫਾਫੇ ਚੋਂ ਨਿਕਲਦੇ ਨੇ, ਇਹ ਗੱਲ ਕਹੀ ਜਾਂਦੀ ਹੈ, ਮਸ਼ਹੂਰ ਗੱਲ ਹੈ ਇਹ। ਹੁਣ ਤੁਸੀਂ ਜਦੋਂ ਅਕਾਲੀ ਦਲ ਨੂੰ ਕਹਿ ਰਹੇ ਹੋ ਕਿ ਉਹਨਾਂ ਆਪਣਾ ਕਿਰਦਾਰ ਆ ਜਿਹੜਾ ਖਾਸ ਤੌਰ ਤੇ ਉਹਦੇ ਸੰਚਾਲਕਾਂ ਨੇ ਆਪਣਾ ਡਾਵਾਂਡੋਲ ਕਰਤਾ, ਤੁਹਾਡਾ ਫੈਸਲਾ ਕੀ ਹੈ? ਤੁਸੀਂ ਹੁਣ ਪੰਥ ਦੇ ਨਾਲ ਖੜੇ ਹੋ ਜਾਂ ਅਕਾਲੀ ਦਲ ਦੇ ਨਾਲ ਖੜੇ ਹੋ?
ਪਹਿਲੀ ਗੱਲ ਤਾਂ ਤੁਸੀਂ ਕਿਹਾ ਕਿ ਲਿਫਾਫੇ ਚੋਂ ਨਿਕਲਦੇ ਆ, ਉਹ ਲਿਫਾਫਾ ਤੁਸੀਂ ਦਿਖਾ ਦਿਓ ਜਿਹਦੇ ਵਿੱਚੋਂ ਮੈਂ ਨਿਕਲਿਆ। ਸਵਾਲ ਕਰਨਾ
ਸਾਰੇ ਜਥੇਦਾਰਾਂ ਬਾਰੇ ਕਿਹਾ ਜਾਂਦਾ ਹੈ, ਸਾਰੇ ਜਥੇਦਾਰਾਂ ਬਾਰੇ ਕਿਹਾ ਜਾਂਦਾ, ਸਰਨਾ ਸਾਹਿਬ ਵੀ ਕਹਿੰਦੇ ਨੇ, ਬਹੁਤ ਸਾਰੇ ਲੋਕ ਕਹਿੰਦੇ ਨੇ।
ਤੁਸੀਂ ਸਰਨਾ ਸਾਹਿਬ ਨੂੰ ਕਹਿ ਦਿਓ, ਬਾਕੀ ਨਹੀਂ, ਮੈਂ ਆਪਣੀ ਗੱਲ ਕਰਦਾ। ਤੁਸੀਂ ਉਹਨਾਂ ਨੂੰ ਕਹੋ ਮੇਰਾ ਲਿਫਾਫਾ ਦਿਓ ਜਿਹਦੇ ਵਿੱਚੋਂ ਮੈਨੂੰ ਕੱਢਿਆ ਗਿਆ ਸੀ।
ਹੁਣ ਤੁਹਾਡਾ ਫੈਸਲਾ ਕੀ ਹੋਊਗਾ? ਹੁਣ ਤੁਹਾਡਾ ਕੀ ਫੈਸਲਾ ਜੋ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੇ ਕਿਰਦਾਰ ਲੂਜ਼ ਕੀਤਾ, ਉਹਦੇ ਸੰਚਾਲਕਾਂ ਨੇ ਆਪਣਾ ਕਿਰਦਾਰ ਡੇਗ ਲਿਆ ਇਹ ਫੈਸਲਾ ਲੈ ਕੇ ਤੁਸੀਂ ਹੁਣ ਕਿਉਂਕਿ ਤੁਹਾਨੂੰ ਪੁਆਇੰਟ ਐਸਜੀਪੀਸੀ ਕਰਦੀ ਹੈ, ਅਕਾਲੀ ਦਲ ਨੁਮਾਇੰਦਾ ਜਥੇਬੰਦੀ ਮੰਨੀ ਜਾਂਦੀ ਹੈ ਉਹਨਾਂ ਦੀ, ਤੁਸੀਂ ਹੁਣ ਕੀ ਫੈਸਲਾ ਲੈਣ ਜਾ ਰਹੇ ਹੋ?
ਜੀ, ਹੁਣ ਫੈਸਲਾ ਇਹ ਹੈ ਕਿ ਖਾਲਸਾ ਪੰਥ ਨੇ ਆਪਣਾ ਫੈਸਲਾ ਕਲਗੀਧਰ ਪਾਤਸ਼ਾਹ ਜੀ ਦੇ ਇਸ ਪਾਵਨ ਪਾਤਸ਼ਾਹੀ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਵਿਖੇ ਜਿਹੜਾ ਫੈਸਲਾ ਹੋਇਆ ਸੀ ਸਨ 2007 ਵਿੱਚ, ਔਰ ਉਸੇ ਦਿਨ ਸੁਨਾਮ ਦੇ ਰਹਿਣ ਵਾਲੇ ਕਮਲਜੀਤ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। 6 ਮਹੀਨਿਆਂ ਦੀ ਬੱਚੀ ਉਸ ਸਮੇਂ ਉਸ ਦੀ ਸੀ। ਜਿੱਥੋਂ ਤੱਕ ਮੈਂ ਮਹਿਸੂਸ ਕਰਦਾ, ਮੇਰੇ ਨਾਲ ਸੰਸਾਰ ਭਰ ਵਿੱਚ ਰਹਿੰਦੇ ਖਾਲਸਾ ਪੰਥ ਨੇ, ਸਿੱਖ ਸੰਗਤਾਂ ਨੇ ਔਰ ਇਧਰੋਂ ਕਿਸਾਨੀ ਨਾਲ ਸੰਬੰਧਿਤ ਗੁਰਸਿੱਖਾਂ ਨੇ, ਜਿਨ੍ਹਾਂ ਦਾ ਕਿਸੇ ਪਾਰਟੀ ਨਾਲ ਵੀ ਕੋਈ ਸੰਬੰਧ ਨਹੀਂ, ਉਹਨਾਂ ਨੇ ਵੀ ਮੇਰੇ ਨਾਲ ਸੰਪਰਕ ਕੀਤੇ। ਜਿੱਥੋਂ ਤੱਕ ਮੈਂ ਹਾਲਾਤ ਦੇਖੇ ਨੇ, ਅੱਜ ਖਾਲਸਾ ਪੰਥ ਦੀਆਂ ਨਜ਼ਰਾਂ ਵਿੱਚ ਉਹਨਾਂ 4 ਸ਼ਹੀਦਾਂ ਦੀਆਂ ਜੋ ਚਿਖਾ ਹਨ, ਉਹ ਬਲਦੀਆਂ ਹੋਈਆਂ ਅੱਜ ਵੀ ਦਿਸ ਰਹੀਆਂ ਨੇ। ਜਿਹੜਾ ਨਖੱਟੂ ਸਰਸੇ ਵਾਲੇ ਦੀ ਗੋਲੀਆਂ ਦਾ ਸ਼ਿਕਾਰ ਹੋਏ ਸਨ, ਕਮਲਜੀਤ ਸਿੰਘ ਸੁਨਾਮ, ਬਲਕਾਰ ਸਿੰਘ ਜੀ ਸ਼ਾਇਦ ਮਾਝੇ ਵਿੱਚੋਂ ਸਨ, ਬੰਬੇ ਸ਼ਹੀਦੀ ਪ੍ਰਾਪਤ ਕੀਤੀ ਸੀ, ਹਰਮਿੰਦਰ ਸਿੰਘ ਜੀ ਸ਼ਾਇਦ ਡੱਬਵਾਲੀ ਤੋਂ ਸਨ, ਇੱਕ ਗੁਰੂ ਕੇ ਪਿਆਰੇ ਹੋਰ ਸਨ। ਅੱਜ ਸਮੁੱਚਾ ਖਾਲਸਾ ਪੰਥ ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਮਹਾਨ ਸ਼ਹੀਦਾਂ ਦੀਆਂ ਚਿਖਾ ਬਲਦੀਆਂ ਦਿਸ ਰਹੀਆਂ ਨੇ। ਉਹ ਫੈਸਲਾ ਪੰਥ ਨੇ ਲੈ ਲਿਆ ਹੈ। ਉਹ ਕਦੀ ਵਾਸਤੇ ਵੀ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਤਖਤ ਦੇ ਹੁਕਮ ਤੋਂ ਕੋਈ ਵੀ ਬਾਹਰ ਨਹੀਂ ਜਾਏਗਾ। ਜੋ ਲਿਖਿਆ ਗਿਆ ਹੁਕਮਨਾਮੇ ਵਿੱਚ ਰਾਜਨੀਤਿਕ ਸਾਂਝ ਨਹੀਂ ਰੱਖਣੀ।
ਉਹ ਤਾਂ ਪਏਗੀ ਨਾ, ਮੈਂ ਕਹਿ ਰਿਹਾ ਉਹ ਤਾਂ ਫੈਸਲਾ ਹੋ ਗਿਆ। ਹੁਣ ਤੁਸੀਂ ਕੀ ਅਸਤੀਫਾ ਦੇਣ ਜਾ ਰਹੇ ਹੋਗੇ ਇਸ ਤਖਤ ਤੋਂ? ਕੀ ਫੈਸਲਾ ਲੈਣ ਜਾ ਰਹੇ ਹੋ ਤੁਸੀਂ?
ਨਾ ਤੁਸੀਂ ਮੇਰਾ ਅਸਤੀਫਾ ਲੈਣ ਵਾਸਤੇ ਆਏ ਕਿ ਜਾਂ ਤੁਸੀਂ ਖਬਰ ਲੈਣ ਵਾਸਤੇ ਆਏ, ਇਹ ਦੱਸੋ।
ਨਹੀਂ, ਮੈਂ ਕਿਉਂਕਿ ਪੰਥ ਦੇ ਅੰਦਰ ਇਸ ਤਰ੍ਹਾਂ ਦੀ ਚਰਚਾ ਚੱਲਦੀ ਹੈ ਕਿ ਜਥੇਦਾਰ ਪੰਥ ਦੀ ਨੁਮਾਇੰਦਗੀ ਕਰਦੇ ਨੇ, ਤੁਸੀਂ ਕੀ ਕਰਨ ਜਾ ਰਹੇ ਹੋ? ਅਗਲਾ ਫੈਸਲਾ ਤੁਹਾਡਾ ਕੀ ਹੈਗਾ?
ਅਸਤੀਫਾ ਦੇਣਾ ਇੱਕ ਮੈਦਾਨ ਛੱਡ ਕੇ ਭੱਜਣ ਵਾਲੀ ਗੱਲ ਹੁੰਦੀ ਹੈ। ਯਾਦਵਿੰਦਰ ਜੀ, ਖਿਆਲ ਕਰਕੇ ਦੇਖੋ, ਜਥੇਦਾਰੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਨਹੀਂ ਹੈ। ਜਥੇਦਾਰੀਆਂ ਇਹ ਕਲਗੀਧਰ ਪਾਤਸ਼ਾਹ ਜੀ ਨੇ ਸੀਨਾ ਬਸੀਨਾ ਇੱਕ ਮਹਾਨ ਤੇ ਪਾਵਨ ਪਦਵੀਆਂ ਕਾਇਮ ਕੀਤੀਆਂ ਨੇ। ਤੁਹਾਨੂੰ ਚੇਤਾ ਹੋਣਾ ਚਾਹੀਦਾ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਪਾਤਸ਼ਾਹੀ ਅਸਾਨ ਤੁਹਾਡੀ ਨਿਗਾਹ ਦੇ ਸਾਹਮਣੇ ਹੈ। ਸੰਨ 1706 ਵਿੱਚ ਜਦੋਂ ਕਲਗੀਧਰ ਪਾਤਸ਼ਾਹ 40 ਸਾਲ ਦੀ ਉਮਰ ਵਿੱਚ ਸਨ, ਉਸ ਸਮੇਂ ਉਹਨਾਂ ਨੇ ਸ਼ਹੀਦ ਬਾਬਾ ਦੀਪ ਸਿੰਘ, ਜਿਹੜੇ 24-25 ਸਾਲ ਦੀ ਉਮਰ ਵਿੱਚ ਸਨ, ਉਹਨਾਂ ਨੂੰ ਸਭ ਤੋਂ ਪਹਿਲਾਂ ਜਥੇਦਾਰ ਇਥੋਂ ਦਾ ਥਾਪਿਆ ਸੀ। ਗੁਰਬਾਣੀ ਪੜ੍ਹਨ ਦੀ ਮਹਾਨ ਸੇਵਾ ਕੀਤੀ, ਸਮਾਂ ਆਉਣ ਤੇ ਕੁਰਬਾਨੀ ਕਰਨ ਦੇ ਵੀ ਪੰਥ ਵਾਸਤੇ ਉਹਨਾਂ ਨੇ ਮਹਾਨ ਸੇਵਾ ਕੀਤੀ। ਅੱਜ ਇਸ ਮਹਾਨ ਪਦਵੀ ਉੱਪਰ ਮੈਂ ਉਸ ਲਾਇਕ ਨਹੀਂ, ਬਹੁਤ ਨਾਚੀਜ਼, ਬਹੁਤ ਨੀਵਾਂ ਹਾਂ, ਪਰੰਤੂ ਫਿਰ ਵੀ ਉਸ ਮਹਾਨ ਪਾਵਨ ਪਦਵੀ ਦੀ ਲੱਜਾ ਨੂੰ, ਉਹਦੀ ਸ਼ਰਮਸ਼ਾਰ ਨੂੰ, ਉਹਦੇ ਕਰਮ ਧਰਮ ਨੂੰ ਆਪਣੇ ਜੀਵਨ ਦਾ ਹਿੱਸਾ ਸਮਝਦਾ। ਪੰਥ ਵਾਸਤੇ ਲੋੜ ਪੈਂਦੀ ਹੈ ਤਾਂ ਕੁਰਬਾਨੀ ਹੋਏਗੀ।
ਗੁਰੂ ਸਾਹਿਬ ਨੇ ਹਮੇਸ਼ਾ ਸੰਗਤ ਨੂੰ ਸਵਾ ਬਿਸਵੇ ਦੱਸਿਆ ਹੈਗਾ। ਗੁਰੂ ਸਾਹਿਬ ਸੰਗਤ ਨੂੰ ਵੱਡਾ ਮੰਨਦੇ ਨੇ, ਗੁਰੂ ਸਾਹਿਬ ਪੰਥ ਨੂੰ ਵੱਡਾ ਮੰਨਦੇ ਨੇ ਆਪਣੇ ਨਾਲੋਂ। ਜੇ ਪੰਥ ਕਹਿੰਦਾਗਾ ਕਿ ਇਸ ਥਾਂ ਤੇ ਤੁਸੀਂ ਨਾ ਬਣੇ ਰਹੋ ਤਾਂ ਤੁਹਾਡਾ ਕੀ ਫੈਸਲਾ ਹੋਊ?
ਤੁਸੀਂ ਪੰਥ ਦੀ ਆਵਾਜ਼ ਇਕੱਠੀ ਕਰਕੇ ਲਓ, ਮੈਂ ਉਹੀ ਕੁਝ ਕਰ ਦੂੰ।
ਜੋ ਪੰਥ ਕਹੇਗਾ ਤੁਸੀਂ ਉਹ ਕਰੋਗੇ?
ਹੋਏਗਾ, ਕਿਉਂ ਨਹੀਂ ਹੋਏਗਾ?
ਜੇ ਪੰਥ ਕਹੇਗਾ ਅਸਤੀਫਾ ਦਿਓ ਤਾਂ ਤੁਸੀਂ ਦੇ ਦੋਗੇ?
ਪੰਥ ਅਸਤੀਫਾ ਦੇਣ ਵਾਸਤੇ ਕਿਉਂ ਕਹੇਗਾ ਕਿ ਮੈਦਾਨ ਛੱਡ ਕੇ ਭੱਜੋ, ਖੁਦਕੁਸ਼ੀ ਕਰੋ, ਕੋਈ ਕਹੇਗਾ?
ਤੁਹਾਨੂੰ ਲੱਗਦਾ ਤੁਸੀਂ ਇੱਥੇ ਬੈਠ ਕੇ ਲੜਾਈ ਲੜੋਗੇ? ਹੁਣ ਜਿਹੜੀ ਗੱਲ ਕਹਿ ਰਹੇ ਹੋ ਇਹਦੇ ਤੇ ਬਰਕਰਾਰ ਰਹੋਗੇ ਔਰ ਇਹ ਕਹੋਗੇ, ਚੋਣਾਂ ਤੋਂ ਬਾਅਦ ਵੀ ਕਹੋਗੇ, ਚੋਣਾਂ ਤੋਂ ਪਹਿਲਾਂ ਵੀ ਕਹਿ ਰਹੇ ਹੋ?
ਹਰ ਹਾਲਤ ਹੋਏਗੀ, ਜਿਹੜੀ ਗੱਲ ਹੋ ਗਈ ਆ ਇਹ ਹੋਏਗਾ। ਲੜਾਈ ਲੜਨ ਦੀ ਤੁਸੀਂ ਕਹਿੰਦੇ ਹੋ ਵੀ ਲੜਾਈ ਤੁਹਾਡੇ ਸਾਹਮਣੇ ਆਏਗਾ ਸਾਰਾ ਕੁਝ।
ਪਰ ਦਬਾਅ ਬਣਾਇਆ ਜਾਂਦਾ ਹੈਗਾ। ਮੈਂ ਤਾਂ ਕਹਿ ਰਿਹਾ ਹੈਗਾ ਕਿ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ 'ਚ ਦਬਾਅ ਬਣਾਇਆ ਜਾਂਦਾ, ਚਾਹੇ ਅਰਦਾਸੀਆ ਬਲਬੀਰ ਸਿੰਘ ਦੀ ਗੱਲ ਹੋਈ ਸੀ, ਚਾਹੇ ਪੰਜ ਸਿੰਘ ਜੋ ਪੰਜ ਪਿਆਰੇ ਸੀ ਉਹਨਾਂ ਦੀ ਗੱਲ ਹੋਈ ਸੀ। ਜਦੋਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਦਬਾਅ ਬਣਾਇਆ ਜਾਂਦਾ ਹੈਗਾ। ਜੇ ਤੁਹਾਡੇ ਤੇ ਦਬਾਅ ਪੈਂਦਾ ਕਿਤੇ ਤਾਂ ਨਹੀਂ ਤੁਸੀਂ ਫੈਸਲਾ ਰੀਥਿੰਕ ਕਰ ਲਓ ਜਾਂ ਬਦਲ ਲਓ ਫੈਸਲਾ?
ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਪਾਤਸ਼ਾਹੀ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਅਸਥਾਨ ਤੇ ਖੜ ਕੇ ਕਹਿਣਾ ਹੈ, ਜੋ ਫੈਸਲਾ 2007 ਵਿੱਚ ਹੋਇਆ ਉਹ ਤੇ ਅੱਜ ਵੀ ਦ੍ਰਿੜ ਔਰ ਸਦਾ ਵਾਸਤੇ ਉੱਪਰ ਪੱਕ ਰਹਾਂਗਾ। ਕੇਜਰੀਵਾਲ ਸਾਡਾ ਸਕਾ ਨਹੀਂ ਹੈ। ਕੇਜਰੀਵਾਲ ਨੇ ਨਕਲੀ ਨਿਰੰਕਾਰੀਆਂ ਦੇ ਡੇਰੇ ਵਿੱਚ ਜਾ ਕੇ ਇਹ ਗੱਲ ਕਹੀ ਕਿ ਮੈਂ ਪੰਜਾਬ ਦੇ ਵਿੱਚ 300 ਫੁੱਟ ਉੱਚੀ ਉਹਦੀ ਯਾਦਗਾਰ ਕਾਇਮ ਕਰਾਂਗਾ। ਅੱਜ ਸਮੁੱਚੇ ਖਾਲਸਾ ਪੰਥ ਨੂੰ ਮੈਂ ਬੜੇ ਪਿਆਰ ਤੇ ਸਤਿਕਾਰ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਪਾਰਟੀ ਇਸ ਵਕਤ ਪੰਥ ਦਾ ਹਿੱਤ ਨਹੀਂ ਪਾਲ ਰਹੀ। ਇਸ ਵਕਤ
ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਸਾਰੀਆਂ ਪਾਰਟੀਆਂ ਪੰਥ ਵਿਰੋਧੀ ਨੇ ਤੁਹਾਡੇ ਮੁਤਾਬਕ।
ਕਾਂਗਰਸ ਪਾਰਟੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਛਲਨੀ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ ਔਰ ਬੱਚੀਆਂ ਨੂੰ ਪਰਕਰਮਾ ਵਿੱਚ ਆਣ ਕੇ ਲਹੂ ਲੁਹਾਨ ਕੀਤਾ। ਔਰ ਦੂਸਰੀ ਗੱਲ, ਨਕਲੀ ਨਿਰੰਕਾਰੀਆਂ ਨੇ 13 ਸਿੰਘਾਂ ਨੂੰ ਸ਼ਹੀਦ ਕੀਤਾ। ਉਹ 13 ਹੀ ਨਹੀਂ, ਚੰਗਿਆੜੀ ਤਾਂ ਉਥੋਂ ਬਲੀ 1978 ਤੋਂ ਅੱਗ ਲੱਗੀ ਪੰਜਾਬ ਦੇ ਅਮਨ ਚੈਨ ਤੇ ਸ਼ਾਂਤੀ ਨੂੰ। ਇਸ ਵਾਸਤੇ ਕੋਈ ਪਾਰਟੀ ਇਸ ਵਕਤ ਪੰਥ ਦੇ ਪਿਆਰ ਤੇ ਸਤਿਕਾਰ ਵਿੱਚ ਨਹੀਂ ਹੈ। ਜੇ ਰਵਾਇਤ ਖਾਲਸਾ ਪੰਥ ਦੀ ਕਾਇਮ ਨਾ ਰਹੀ ਤੇ ਸਮਝ ਲਓ ਕੁਝ ਵੀ ਕਾਇਮ ਨਹੀਂ ਰਿਹਾ, ਸਭ ਕੁਝ ਮਲਗਾ ਮੇਟ ਹੋ ਚੁੱਕਾ ਹੈ।
ਇੱਕ ਸੁਖਬੀਰ ਸਿੰਘ ਬਾਦਲ ਬਾਰ-ਬਾਰ ਅਟੈਕ ਕਰ ਰਹੇ ਨੇ ਖਾਲਿਸਤਾਨੀ, ਕਹਿ ਰਹੇ ਨੇ ਕਿ ਖਾਲਿਸਤਾਨੀਆਂ ਤੇ ਆਪ ਦੇ ਲਿੰਕ ਨੇ, ਖਾਲਿਸਤਾਨੀ ਪੰਜਾਬ ਨੂੰ ਬਰਬਾਦ ਕਰ ਦੇਣਗੇ, ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਹੋ ਰਹੀ ਆ, ਪੰਜਾਬ ਨੂੰ ਲਾਂਬੂ ਲੱਗ ਜਾਣਗੇ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਇਹ ਤਾਂ ਉਹੀ ਦੱਸ ਸਕਦੇ ਆ, ਇਹ ਮੈਂ ਤਾਂ ਨਾ ਕਿਹਾ ਨਾ ਮੈਨੂੰ ਪਤਾ ਇਸ ਗੱਲ ਦਾ, ਉਹਨਾਂ ਦੇ ਪਾਸੋਂ ਜਾ ਕੇ ਪੁੱਛੋ, ਪਤਾ ਲਓ ਕਿ ਸਬੰਧ ਕਿੱਥੇ ਹਨ ਉਹਨਾਂ ਦੇ, ਉਹ ਦੱਸ ਸਕਦੇ ਨੇ
ਤੇ ਕੀ ਲੱਗਦਾ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਤੁਸੀਂ ਕੋਈ ਆਪਣਾ ਸੰਗਤ ਦਾ ਇਕੱਠ ਵੀ ਕਰਨ ਜਾ ਰਹੇ ਹੋ? ਇਹ ਫੈਸਲਾ ਤੁਸੀਂ ਹੁਣ ਕਹਿਤਾ, ਇਹ ਵੱਡੀ ਗੱਲ ਤੁਸੀਂ ਕਹੀ ਹੈ ਕਿ ਜੇ ਪੰਥ ਕਹੇਗਾ ਤੁਸੀਂ ਕੁਝ ਵੀ ਕਰਨ ਨੂੰ ਤਿਆਰ ਹੋ।
ਜੀ।
ਤੁਸੀਂ ਅਗਲਾ ਕਦਮ ਕੀ ਚੁੱਕਣ ਜਾ ਰਹੇ ਹੋ?
ਇਹ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਸੱਦੀ ਜਾਏਗੀ। ਮੀਟਿੰਗ ਸੱਦਣ ਤੋਂ ਬਾਅਦ ਕੀ ਡਿਸੀਜਨ ਲਿਆ ਜਾਂਦਾ ਉਹ ਤੁਹਾਡੇ ਸਾਹਮਣੇ ਇੱਕ ਵਕਤ ਦੇ ਹਿਸਾਬ ਨਾਲ ਉਦੋਂ ਆਏਗਾ। ਜੇ ਤੁਸੀਂ ਅੱਜ ਸੁਪਰੀਮ ਕੋਰਟ ਦੇ ਜੱਜ ਨੂੰ ਕਹੋ ਕਿ ਆਉਣ ਵਾਲੇ ਸਮੇਂ 'ਚ ਕੀ ਡਿਸੀਜਨ ਲਓਗੇ, ਦੱਸ ਦੇਵੇਗਾ, ਉਹ ਦੱਸੇਗਾ ਤੁਹਾਨੂੰ
ਤੁਹਾਨੂੰ ਲੱਗਦਾ ਜੋ ਅਕਾਲ ਤਖਤ ਸਾਹਿਬ ਕਹੇਗਾ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ, ਉਹਦੇ ਮੁਤਾਬਕ ਅਗਲਾ ਫੈਸਲਾ ਲਿਆ ਜਾਏਗਾ?
ਜੀ। ਉਹ ਫੈਸਲਾ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਔਰ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਜਥੇਦਾਰ ਬੈਠਣਗੇ, ਜੋ ਫੈਸਲਾ ਸਾਂਝੇ ਤੌਰ ਤੇ ਹੋਏਗਾ ਉਹ ਤੁਹਾਡੇ ਸਾਹਮਣੇ ਆ ਜਾਏਗਾ। ਬਾਕੀ ਇਹ ਗੱਲ ਦਾ ਤੁਸੀਂ ਭੁੱਲ ਕੇ ਵੀ ਮੈਂ ਤੁਹਾਡੇ ਰਾਹੀਂ ਸੁਨੇਹਾ ਲਾਉਣਾ ਚਾਹੁੰਦਾ, ਪੰਜਾਬ ਦੀ ਇਹ ਸਰਜ਼ਮੀਨ ਤੇ ਇਹ ਨਖੱਟੂ ਸਰਸੇ ਵਾਲਾ ਭੁੱਲ ਜਾਏ, ਇਹ ਤਾਲੀਆਂ ਵਜਾਉਂਦੇ ਆ, ਇਹ ਤਾਲੀਆਂ ਵਜਾ ਰਹੇ ਨੇ।
ਉਹਨਾਂ ਨੇ ਕਿਹਾ ਉੱਥੇ ਜੀਤ ਮਹਿੰਦਰ ਸਿੱਧੂ ਨੇ ਸਪੈਸ਼ਲੀ ਕਿਹਾ, ਅਕਾਲੀ ਦਲ ਦੇ ਲੀਡਰਾਂ ਨੇ ਸਪੈਸ਼ਲੀ ਕਿਹਾ ਕਿ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਨਾਲ ਕਿਹਾ ਕਿ ਤੁਹਾਡੀਆਂ ਸਤਸੰਗਾਂ ਵੀ ਕਰਾਵਾਂਗੇ। ਇਹ ਬਹੁਤ ਸਾਰੇ ਲੀਡਰਾਂ ਨੇ ਉੱਥੇ ਜਾ ਕੇ ਕਿਹਾ ਜੀ, ਸਿਕੰਦਰ ਸਿੰਘ ਮਲੂਕਾ ਵੀ ਸੀ, ਜਨਮੇਜਾ ਸੇਖੋਂ ਵੀ ਸੀ, ਤੁਹਾਡੀ ਇਸੇ ਧਰਤੀ ਦੇ ਉੱਤੇ, ਬਠਿੰਡੇ ਦੀ ਧਰਤੀ ਤੇ।
ਕੋਈ ਸਤਸੰਗ ਨਹੀਂ, ਉਹਦਾ ਕੂੜ ਸੰਗ ਹੈ। ਇੱਕ ਵਾਰ ਪੰਜਾਬ ਦੀ ਇਸ ਪਾਵਨ ਸਰਜ਼ਮੀਨ ਤੇ ਆਣ ਕੇ ਕਦਮ ਰੱਖ ਕੇ ਦਿਖਾਵੇ, ਫਿਰ ਤੁਹਾਨੂੰ ਦੱਸਾਂਗੇ ਉਹ ਨਖੱਟੂ ਕਿੱਦਾਂ ਕਦਮ ਰੱਖਦਾ। ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਇਹ ਤਾਲੀਆਂ ਵਜਾਉਣੀਆਂ ਸੌਖੀਆਂ ਨੇ, ਹੱਥਾਂ ਦੀਆਂ ਤਲੀਆਂ ਨਾਲ ਤਾਲੀਆਂ ਵਜਾਉਣੀਆਂ ਸੌਖੀਆਂ ਨੇ, ਪਰ ਹੱਥ ਦੀ ਤਲੀ ਉੱਪਰ ਸੀਸ ਰੱਖ ਕੇ ਅੱਗੇ ਆਉਣਾ ਪੰਥ ਵਾਸਤੇ ਇਹ ਸਭ ਤੋਂ ਬਿਖਮ ਤੇ ਔਖੀ ਖੇਲ ਹੈ ਸੰਸਾਰ ਵਿੱਚ ਮੰਨੀ ਗਈ।
ਯਾਨੀ ਤੁਸੀਂ ਉਹਨਾਂ ਦੀਆਂ ਸਤਸੰਗਾਂ ਪੰਜਾਬ 'ਚ ਨਹੀਂ ਹੋਣ ਦਿਓਗੇ?
ਕਿੱਦਾਂ ਕਰ ਲੈਣਗੇ? ਕਦਮ ਤੇ ਰੱਖ ਕੇ ਦਿਖਾਉਣ। ਸਤਸੰਗ ਤੁਸੀਂ ਕਿਉਂ ਕਹਿੰਦੇ ਹੋ?
ਉਹਨਾਂ ਦੇ ਸ਼ਬਦਾਂ 'ਚ ਸਤਸੰਗ ਆ, ਉਹ ਉਹਨਾਂ ਦੀ ਸਤਸੰਗ ਆ, ਇਹ ਉਹਨਾਂ ਦਾ ਰਾਈਟ ਆ ਕੋ ਆਪਣੀ।
ਪਰ ਮੇਰਾ ਖਿਆਲ ਤੁਸੀਂ ਵੀ ਉਹਦਾ ਹਿੱਸਾ ਬਣ ਰਹੇ ਹੋ।
ਨਹੀਂ ਨਹੀਂ, ਪੱਤਰਕਾਰ ਨੇ ਤਾਂ ਉਹਨਾਂ ਦਾ ਸ਼ਬਦ ਆ ਸੀ ਤੇ ਪੱਤਰਕਾਰ ਦੇ ਤੌਰ ਤੇ ਉਹਨਾਂ ਦਾ ਸ਼ਬਦ ਸਰ ਤੁਹਾਨੂੰ ਦੱਸਣਾ।
ਸਤਸੰਗ ਨਹੀਂ, ਕੂੜ ਸੰਗ। ਪਰ ਨਹੀਂ, ਅਸੀਂ ਕੰਨਾਂ 'ਚ ਨਹੀਂ ਸੁਣਾਂਗੇ ਤੁਹਾਡੇ ਤੋਂ। ਕੂੜ ਸੰਗ ਹੈ, ਨਹੀਂ ਹੋਏਗਾ ਪੰਜਾਬ ਦੀ ਸਰਜ਼ਮੀਨ ਤੇ। ਜਿਹੜਾ ਮਰਜ਼ੀ ਆਣ ਕੇ ਤਾਲੀਆਂ ਵਜਾ ਕੇ ਦੇਖੇ, ਤਾਲੀ ਐ ਨਹੀਂ ਵੱਜੇਗੀ, ਇਹ ਪਤਾ ਲੱਗੇਗਾ ਤਾਲੀ ਵੱਜਦੀ ਕਿੱਦਾਂ।
ਸੋ ਇਹ ਸਨ ਸਿੰਘ ਸਾਹਿਬਾਨ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਕਾਲੀ ਦਲ ਚੋਣਾਂ 'ਚ ਹਾਰ ਰਿਹਾ ਸੀ ਕੋਈ ਗੱਲ ਨਹੀਂ, ਪਰ ਕਿਰਦਾਰ 'ਚ ਇੱਕ ਤਰ੍ਹਾਂ ਹਾਰ ਰਿਹਾ ਹੈਗਾ। ਜੋ ਫੈਸਲਾ ਲਿਆ ਅਕਾਲੀ ਦਲ ਨੇ ਉਹ ਠੀਕ ਨਹੀਂ ਲਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਜੋ ਅਕਾਲੀ ਦਲ ਦੇ ਨੁਮਾਇੰਦੇ ਜਾ ਕੇ ਕਹਿੰਦੇ ਨੇ ਕਿ ਸਤਸੰਗਾਂ ਕਰਵਾਵਾਂਗੇ, ਉਹ ਸਤਸੰਗਾਂ ਘੱਟੋ ਘੱਟ ਸਿੰਘ ਸਾਹਿਬਾਨ ਦਾ ਕਹਿਣਾ ਕਿ ਅਸੀਂ ਨਹੀਂ ਹੋਣ ਦੇਵਾਂਗੇ। ਤਾਂ ਇੱਕ ਵੱਡਾ ਜਿਹੜਾ ਨਿਸ਼ਾਨਾ ਸਾਧਿਆਗਾ ਡੇਰਾ ਦੇ ਉੱਤੇ, ਕੇਜਰੀਵਾਲ ਦੇ ਉੱਤੇ ਵੀ, ਕਿਉਂਕਿ ਕੇਜਰੀਵਾਲ ਦਾ ਉਹਨਾਂ ਦਾ ਕਹਿਣਾ ਕਿ ਨਿਰੰਕਾਰੀਆਂ ਦੇ ਨਾਲ ਉਹਨਾਂ ਦਾ ਰਿਸ਼ਤਾ ਗਾ, ਨਿਰੰਕਾਰੀਆਂ ਦੇ ਖਿਲਾਫ ਵੀ ਪੰਥ ਦਾ ਹੁਕਮਨਾਮਾ ਹੈਗਾ, ਇਸ ਕਰਕੇ ਉਹ ਕੇਜਰੀਵਾਲ ਤੇ ਵੀ ਨਿਸ਼ਾਨਾ ਸਾਧ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਤੇ ਵੀ ਸਾਧ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੰਚਾਲਕਾਂ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੇ ਵੀ। ਔਰ ਉਹਨਾਂ ਦਾ ਕਹਿਣਾ ਕਿ ਜੋ ਪੰਥ ਕਹੇਗਾ ਉਹ ਉਹੀ ਫੈਸਲਾ ਲੈਣ ਨੂੰ ਤਿਆਰ ਨੇ, ਪੰਥ ਜੋ ਹੁਕਮ ਦੇਗਾ ਗਿਆਨੀ ਗੁਰਮੁਖ ਸਿੰਘ ਦਾ ਕਹਿਣਾ ਕਿ ਉਹ ਉਹੀ ਫੈਸਲਾ ਲੈਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, Takht Shri Damdama Sahib.